ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਵਧੀਆ ਹੋਵੋਗੇ। ਤੁਹਾਡਾ ਆਪਣੇ YouTube channel Mr Mrs Gandhara ਤੇ ਸਾਰਿਆਂ ਦਾ ਸਵਾਗਤ ਹੈ। ਆਪਣਾ ਅੱਜ ਦਾ ਬਲੌਗ ਹੈਗਾ, ਅੱਜ ਹੈਗੀ ਆ ਲੋਹੜੀ ਤੇ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ ਰੱਖਣ ਤੇ ਤੰਦਰੁਸਤੀਆਂ ਬਖਸ਼ਣ। ਤੇ ਅੱਜ ਆਪਾਂ ਬਣਾਇਆ ਗਾ ਸਾਗ। ਅੱਜ ਸਾਰੇ ਘਰਾਂ ਦੇ ਵਿੱਚ ਹੀ ਸਾਗ ਬਣਾਇਆ ਜਾਂਦਾ ਗਾ ਲੋਹੜੀ ਦੇ ਵਿੱਚ। ਪਹਿਲਾਂ ਮਤਲਬ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਸੀ ਜਿਹੜੇ, ਉਹ ਸਾਗ ਸਾਰੇ ਪਿੰਡ ਦੇ ਵਿੱਚ ਵੀ ਸਾਗ ਬਣਾਇਆ ਜਾਂਦਾ ਸੀ ਅਤੇ ਸ਼ਾਮ ਨੂੰ ਮੋਠਾਂ ਦੀ ਅਤੇ ਬਾਜਰੇ ਦੀ ਜਿਹੜੀ ਹੁੰਦੀ ਹੈਗੀ, ਕੀ ਕਹਿੰਦੇ ਹੁੰਦੇ ਉਹਨੂੰ, ਖਿਚੜੀ, ਖਿਚੜੀ ਰਿੰਨੀ ਜਾਂਦੀ ਆ ਅਤੇ ਸੁਬਾਹ ਲੋਕ ਜਿਹੜੇ ਮਾਘੀ ਵਾਲੇ ਦਿਨ ਉੱਠ ਕੇ ਸਵੇਰੇ ਖਾਂਦੇ ਆ। ਫਿਰ ਕਹਿੰਦੇ ਵੀ ਪੋਹ 'ਚ ਰੱਖੀ ਹੁੰਦੀ ਆ, ਮਾਘ 'ਚ ਖਾਂਦੇ ਆ, ਹੈ ਨਾ। ਅਤੇ ਉਹਨੂੰ ਫਿਰ ਕਹਿੰਦੇ ਸਾਰੇ ਲੋਕ, ਉਹ ਕਹਾਵਤ ਹੁੰਦੀ ਹੈ ਜਿਵੇਂ ਪੋਹ ਰਿੰਨੀ ਮਾਘ ਖਾਧੀ, ਅਤੇ ਸਾਰੇ ਲੋਕ ਇੰਜੋਏ ਕਰਦੇ ਆ। ਪਹਿਲਾਂ ਦੇ ਜ਼ਮਾਨੇ ਦੇ ਵਿੱਚ ਹੁੰਦਾ ਸੀਗਾ ਵੀ ਜਦੋਂ ਕਿਸੇ ਦੇ ਵਿਆਹ ਹੁੰਦਾ ਸੀ ਜਾਂ ਕਿਸੇ ਦੇ ਮੁੰਡਾ ਹੁੰਦਾ ਸੀ, ਲੋਹੜੀ ਵੰਡੀ ਜਾਂਦੀ ਸੀ। ਸਾਰੇ ਜਿਹੜੇ ਆਂਢ ਗੁਆਂਢ ਹੁੰਦਾ ਹੈ ਨਾ, ਉਹ ਇਕੱਠੇ ਹੋ ਕੇ ਗਲੀ ਦੇ ਵਿੱਚ ਵੀ ਧੂਈ ਪਾਉਂਦੇ ਹੁੰਦੇ ਸੀ, ਵੀ ਛੋਟੇ ਛੋਟੇ ਹੁੰਦੇ ਲੋਹੜੀ ਪਾਥੀਆਂ ਇਕੱਠੀਆਂ ਕਰਦੇ ਅਤੇ ਫਿਰ ਗਲੀ ਦੇ ਵਿੱਚ ਲੋਹੜੀ ਪਾਉਂਦੇ ਹੈ ਨਾ। ਫਿਰ ਗੁੜ ਅਤੇ ਰਿਉੜੀਆਂ ਵੰਡੀਆਂ ਜਾਂਦੀਆਂ, ਮੂੰਗਫਲੀ। ਹੁਣ ਕੀ ਹੈਗਾ ਵੀ ਪਹਿਲਾਂ ਬਾਹਲੇ ਪੁਰਾਣੇ ਸਮੇਂ ਦੇ ਵਿੱਚ ਗੁੜ ਅਤੇ ਮੂੰਗਫਲੀ ਹੁੰਦੀ ਸੀ, ਹੁਣ ਮੂੰਗਫਲੀ ਅਤੇ ਗੱਚਕ ਰਿਉੜੀਆਂ ਵਗੈਰਾ, ਹੁਣ ਗੁੜ ਘੱਟ ਵੰਡਦੇ ਆ। ਗੁੜ ਵੈਸੇ ਫੇਰੇ ਹੀ ਜਾਂਦਾ ਪਿੰਡ ਦੇ ਵਿੱਚ। ਅਤੇ ਤਾਂ ਕਰਕੇ ਵੀ ਹੁਣ ਜ਼ਮਾਨੇ ਦੇ ਨਾਲ ਨਾਲ ਤਿਉਹਾਰ ਵੀ ਜਿਹੜੇ ਉਹਨਾਂ ਨੂੰ ਵੀ ਚੇਂਜ ਕੀਤਾ ਜਾਂਦਾ ਆਪਦੇ ਅਕੋਰਡਿੰਗ, ਹਰੇਕ ਹੈ ਨਾ ਆਪਦੇ ਅਕੋਰਡਿੰਗ ਮਨਾਉਂਦੇ ਨੇਗੇ। ਅਤੇ ਹੁਣ ਮਤਲਬ ਕਿ ਕੁੜੀਆਂ ਦੀ ਵੀ ਜਿਹੜੀ ਲੋਹੜੀ ਆ ਉਹ ਸੈਲੀਬ੍ਰੇਟ ਕੀਤੀ ਜਾਂਦੀ ਹੈਗੀ ਅਤੇ ਲੋਕ ਸਾਰੇ ਇਸ ਦਿਨ ਵੀ ਮਤਲਬ ਸਾਰੇ ਸਾਗ ਖਾਂਦੇ ਆ ਅਤੇ ਖਿਚੜੀ ਬਣਾਈ ਜਾਂਦੀ ਆ, ਉਹ ਖਾਂਦੇ ਨੇਗੇ। ਮਾਘੀ ਵਾਲੇ ਦਿਨ ਉੱਠ ਕੇ ਸਾਰੇ ਲੋਕ ਸੁਬਾਹ ਸਿਰ ਧੋਂਦੇ। ਅੱਗੇ ਛੋਟੇ ਹੁੰਦਿਆਂ ਨੂੰ ਕਹਿ ਦਿੰਦੇ ਵੀ ਸਿਰ ਨਹਾ ਲਓ ਕੇਸੀ, ਹੈ ਨਾ, ਅਤੇ ਸੋਨੇ ਦੇ ਵਾਲ ਹੋਣਗੇ ਜਿਹੜਾ ਪਹਿਲਾਂ ਨਹਾਊਗਾ। ਸਾਡੇ ਵਰਗੇ ਛੋਟੇ ਛੋਟੇ ਹੁੰਦੇ ਜਵਾਕ ਚਾਅ 'ਚ ਹੀ ਹੈ ਨਾ ਨਹਾ ਲੈਂਦੇ ਵੀ ਖਬਰਾਂ ਸੋਨੇ ਦੇ ਵਾਲ ਹੀ ਹੋ ਜਾਣ। ਉਦੋਂ ਛੋਟੇ ਛੋਟੇ ਹੁੰਦਿਆਂ ਨੂੰ ਕੀ ਪਤਾ ਹੁੰਦਾ ਸੀਗਾ ਵੀ ਮਤਲਬ ਇਹ ਇੱਦਾਂ ਦਾ ਦਿਨ ਹੁੰਦਾ ਵੀ ਸਾਰੇ ਇਕੱਠੇ ਹੋ ਕੇ ਗੱਲਾਂ ਬਾਤਾਂ ਕਰਦੇ ਆ। ਪਰ ਹੁਣ ਦੇ ਸਮੇਂ ਦੇ ਵਿੱਚ ਵਿੱਚ ਪਿੰਡਾਂ ਦੇ ਵਿੱਚ ਤਾਂ ਇਹ ਹੈਗਾ ਗਾ ਵੀ ਮਤਲਬ ਕਿ ਵੀ ਸਾਰੇ ਗਲੀ ਦੇ ਵਿੱਚ ਇੱਕ ਜਗ੍ਹਾ ਇਕੱਠੇ ਹੋ ਕੇ ਸਾਰੀ ਗਲੀ ਧੂਈ ਪਾਉਂਦੀ ਆ। ਪਰ ਸਾਡੇ ਇੱਧਰ ਹੈਗਾ ਗਾ ਵੀ ਮਤਲਬ ਆਪੋ ਆਪਣੇ ਘਰਾਂ ਦੇ ਵਿੱਚ ਧੂਈ ਪਾ ਕੇ ਆਪਾਂ ਵੀ ਲੋਹੜੀ ਆ ਜਿਹੜੀ ਕਿ ਉਹ ਸੈਲੀਬ੍ਰੇਟ ਕਰਦੇ ਆ। ਲੋਹੜੀ ਚਲਾ ਲਈ?
ਹਾਂ, ਆ ਗਿਆ।
ਲੋਹੜੀ ਤਾਂ ਖਤਮ ਵੀ ਕਰਤੀ ਤੁਸੀਂ।
ਆਹ ਰਿਉੜੀਆਂ।
ਆ ਪਈ ਆ ਬੋਤਲ।
ਲੋਹੜੀ ਤਾਂ ਸੁੱਚੀ ਕਰਤੀ ਧਰ ਕੇ ਬੋਤਲ। ਅੱਜ ਡੈਡੀ ਤੂੰ ਪੈਗ ਲਾ ਲਿਆ?
ਹਾਂ।
ਚੱਲ ਰਿਹਾ ਕੰਮ ਪੂਰਾ
ਕਿਆ?
ਤੁਹਾਡਾ ਮੀਟ ਬਣਿਆ ਨਹੀਂ ਹਜੇ?
ਮੈਂ ਤੇ।
ਮੀਟ ਸਾਡਾ ਰਿੱਝੀ ਜਾਂਦਾ ਹੈਗਾ।
ਮੀਟ ਹਜੇ ਬਣਿਆ ਨਹੀਂ।
ਅੱਛਾ।
ਬੱਕਰਾ।
ਬੱਕਰਾ ਧਰਿਆ ਹੋਇਆ ਐਂ ਕਿਤੇ।
ਤੇ ਜਿਹੜਾ ਸਾਗ ਬਣਾਇਆ ਫਿਰ?
ਉਹ ਤੂੰ ਖਾ ਜਾ।
ਆਹ ਤੁਹਾਡੇ ਵਾਸਤੇ ਹੈ।
ਦਵਾ ਦਵ ਰੋਟੀ ਖਾਓ ਭਈ, ਅਸੀਂ ਵੀ ਜਾਣਾ ਫਿਰ ਉਹਨਾਂ ਦੇ।
ਜਾਓ ਜਾਓ, ਅਸੀਂ ਰੋਟੀ ਆਪੇ ਖਾਈ ਜਾਵਾਂਗੇ।
ਤਿਲ ਤੁਲ ਪਾ ਦਈਏ ਆਪਾਂ ਵੀ ਲੋਹੜੀ ਤੇ।
ਹਾਂ, ਤੇ ਉਹਨਾਂ ਦੇ ਲੋਹੜੀ ਆਪਣੀ ਹੈ, ਘਰੇ ਪਾਓ ਪਹਿਲਾਂ।
ਹਨਾ? ਪਹਿਲਾਂ ਤਾਂ ਘਰੇ ਪਾ ਕੇ ਜਾਵਾਂਗੇ, ਰੋਟੀ ਰੂਟੀ ਖਾ ਕੇ ਜਾਵਾਂਗੇ। ਤੇਰੀ ਵੀ ਰੋਟੀ ਖਵਾਉਂਦੀ ਆ ਮੰਮੀ।
ਝੋਨੇ ਤਾਂ ਉੱਧਰ ਹੈ।
ਤੇ ਫਿਰ ਰੋਟੀ ਤਾਂ ਘਰੇ ਖਾ ਕੇ ਜਾ।
ਫਿਰ ਉਹ ਕਹਿਣੇ ਰੋਟੀ ਨਹੀਂ ਖਾਧੀ ਸਾਡੇ।
ਹੋਰ।
ਲੋਹੜੀ ਤਾਂ ਉੱਧਰ ਹੈ।
ਹੋਰ ਸਹੀ ਗੱਲ ਆ।
ਪਾਥੀਆਂ ਲਾ ਕੇ ਸਮਾਰ ਕੇ ਬਣਾਵਾਂਗੇ।
ਬਣਾਓ ਫਿਰ, ਕਦੋਂ ਬਣਾਓਗੇ? 7 ਤਾਂ ਵੱਜ ਗਏ। ਦੇ ਦਿੰਦੇ ਡੈਡੀ ਸਾਰੇ ਜਵਾਕਾਂ ਨੂੰ ਇਕੱਠੇ ਕਰਕੇ ਲੋਹੜੀ ਵੰਡਣ ਵਗ ਜਾਂਦੇ, ਪਾਥੀਆਂ ਲਿਆ ਕੇ ਐਡਾ ਧੂਣੀ ਬਣਾ ਲੈਂਦੇ ਇੱਥੇ। ਉੱਥੇ ਤਾਂ ਹੀ ਪਾਉਂਦੇ ਹੁਣ ਵੀ ਆਪਣੀ ਆ ਵੀ ਜਿਹੜੀ ਘਰੇ ਘਰੇ ਪਾ ਲੈਂਦੇ ਆਪਾਂ।
ਧੂਏ ਤੇ ਬੈਠੇ ਆ।
ਆਪਣੇ ਲੋਕ ਵੀ ਲੜ ਪੈਣ। ਹੁਣ ਤਾਂ ਸਾਰੇ ਉੱਥੇ ਵੀ ਇਹੀ ਪਾਉਣ ਲੱਗ ਗਏ, ਘਰੋਂ ਘਰੀ ਪਾਉਂਦੇ ਹੋਣਗੇ। ਡੈਡੀ ਸੱਸ ਨੂੰ ਬੜਾ ਪਿਆਰਾ ਹੋਊਗਾ, ਧੂੰਆਂ ਜਾਈ ਜਾਂਦਾ।
ਹੋਰ ਮੇਰਾ ਪਿਆਰ ਘੱਟ ਕਰ।
ਓਹੋ ਹੈ।
ਕਿਵੇਂ ਗੁੱਸਾ ਚੜਦਾ?
ਡੈਡੀ ਤੂੰ ਦੱਸ, ਖਿਚੜੀ ਕਾਹਦੀ ਬਣਦੀ ਹੁੰਦੀ ਆ ਲੋਹੜੀ ਮਨਾਉਂਦੇ ਡੈਡੀ?
ਹੈ ਖਿਚੜੀ ਮੋਠ ਤੇ ਉਹ ਬਾਜਰਾ।
ਸੁਣੀ ਚੱਲ ਹੁਣ।
ਸਾਗ ਜਿਹਾ ਵਧੀਆ ਲੱਗਦਾ, ਮਸਾਲਾ ਹੀ ਬੜਾ ਸਵਾਦ ਲੱਗ ਰਿਹਾ ਮੈਨੂੰ ਤਾਂ।
ਹੈਂ?
ਮੈਂ ਡੱਬਾ ਹੀ ਚੱਕ ਲਈ ਕੋਲੇ।
ਬੱਕਰੀ ਖਾ।
ਇਹਨੂੰ ਪਈ ਚੱਕ ਲਈ।
ਫੇਰ ਕੌਣ ਜਾਊਗਾ ਰੋਟੀ ਲੈਣ?
ਰੋਟੀਆਂ ਘੱਟ ਖਾਇਆ ਕਰੋ, ਕਣਕ ਮਹਿੰਗੀ ਹੋ ਗਈ।
ਰੋਟੀ ਖਾਣ ਵੇਲੇ ਲੜਾਈ ਕਰ ਲਿਆ ਕਰੋ ਨਾ, ਰੋਟੀਆਂ ਬਾਜਿਆ ਕਰਨਗੀਆਂ ਨਾ, ਊਂ ਡਾਈਟ ਤੇ ਹੋ ਜਾਗੇ।
ਹੋਰ ਐ ਵਧੀਆ।
ਵੱਧ ਪੀ ਲਈ ਆਪਾਂ ਨਾ ਅੱਜ ਤੋਂ।
ਹੈ।
ਵੱਧ ਲਾ ਲੈ ਪੈਗ।
ਕੋਈ ਪੈਗ ਲਾਇਆ ਬਤਾ।
ਬੋਤਲ ਭਰੀ ਹੋਈ ਪੀ ਗਿਆ।
ਰਿਉੜੀਆਂ ਕਿੱਥੋਂ ਲਿਆਏ ਤੁਸੀਂ? ਰਿਉੜੀਆਂ ਤਾਂ ਹੈ ਨਹੀਂ ਸੀ।
ਕੰਧ ਤਾਜੇ ਜਾ ਕੇ ਪੀਵਾਂ ਮੈਂ।
ਲਿਆਂਦੀਆਂ। ਹੈਂ?
ਕੰਧ ਤਾਜੇ ਜਾ ਕੇ ਪੀਵਾਂ।
ਤਾਜੇ ਪੀਵੇਂਗਾ ਜਾ ਕੇ?
ਹਾਂ।
ਅੱਛਾ।
ਹੁਣੀ ਵਗ ਜਾ।
ਅੱਜ ਮੈਨੂੰ ਜਾਣ ਨੀ ਦਿੱਤਾ ਇਹਨਾਂ ਨੇ, ਮੈਂ ਜਾਂਦਾ ਅੱਜ ਨਹੀਂ।
ਫਿਰ ਮੈਂ ਕਹੂੰਗਾ ਮੈਂ ਮੀਟ ਧਰਿਆ ਤੇ ਨਹੀਂ ਸਾਨੂੰ ਭਜਾਤਾ।
ਗਗਨੇ ਕਹਿੰਦੀ ਮੀਟ ਹੀ ਲੈ ਚੱਕ ਕੇ।
ਜਿੱਦਣ ਜਾਵਾਂਗੇ ਉਹਨਾਂ ਦੀ ਪਿੰਨੀਆਂ ਖਰਾਬ ਹੋ ਜਾਣਗੀਆਂ।
ਕੱਲ ਨੂੰ ਜਾਊਂ ਮੈਂ। ਹੁਣ ਤਾਂ ਰੇਹ ਪਵਾਤਾ ਇਹਦੇ ਨਾਲ, ਮੈਂ ਵਿਹਲਾ ਹੀ ਹਾਂ।
ਇਹ ਬਾਤ ਅਰੇ ਦਾ ਸਾਰਾ ਮੈਂ ਪਾਇਆ।
ਮੈਂ ਕੁਛ ਕਰੇ ਹੀ ਨਹੀਂ।
ਡੈਡੀ ਕਹਿੰਦਾ ਸੰਗਰਾਂਦ ਵਾਲੇ ਦਿਨ ਜਾਊਂਗਾ, ਫਿਰ ਮੈਂ ਸਾਰਾ ਮਹੀਨਾ ਤੁਰੇ ਫਿਰੂ।
ਹਾਂ ਹੂੰ।
ਆ ਮਾਚੇ ਜੋ ਤੁਹਾਡਾ ਤੁਸੀਂ ਸਾਰੀ ਬੋਝ ਚੁੱਕੀ ਆ।
ਦੁਬਾਰੇ ਲਾ ਰਹੀ ਹੈ।
ਪਾਥੀਆਂ ਮੁੱਕ ਗਈਆਂ।
ਪਾਥੀਆਂ ਮੁੱਕ ਜਾਣਗੀਆਂ।
ਮੈਂ ਇਹ ਲੈਣੀਆਂ ਨੇ ਪਾਥੀਆਂ ਦੀ ਫੇਰ ਪਾਥੀਆਂ
ਹਾਏ ਵੇ।
ਕਹਿ ਹੈਪੀ ਲੋਹੜੀ, ਕਹਿ ਹੈਪੀ ਲੋਹੜੀ ਕਹਿ।
ਉਹ ਲੈ ਹੈ।
ਓਏ ਇਹ ਹੈ ਤੂੰ ਸਾਰੀ ਪਾ ਦੇਂਗਾ ਪੁੱਤ।
ਉਹਦਾ ਮੁਖੀਆ ਲੈ ਲਾ, ਉਹੀ ਛੁੱਟੀ ਜਾਂਦਾ।
ਆਇਆ ਆਪਾਂ ਦੋਹੇ ਪਾਉਣੇ ਆ।
ਇਹਦਾ ਉਹੀ ਛੁੱਟੀ ਜਾਂਦਾ।
ਚਲ ਆਇਆ ਭਾਈ, ਮੈਂ ਪਾਉਂਗਾ ਨਾਲ। ਇੱਛਰ ਆਏ ਲਿੱਦਰ ਜਾਏ ਲਿੱਦਰ ਦੀ ਜਾ ਚੁੱਲ੍ਹੇ ਪਾਏ, ਇੱਛਰ ਆਏ ਲਿੱਦਰ ਜਾਏ ਲਿੱਦਰ ਦੀ ਜਾ ਚੁੱਲ੍ਹੇ ਪਾਏ। ਰਿਊ ਬਗੈ ਐ ਨਹੀਂ ਪਾਉਣੇ ਹੈਗੇ ਜਿਵੇਂ ਤੂੰ ਪਾਉਣ ਲੱਗ ਗਿਆ ਬਸ। ਉਹ ਸਾਰੇ ਨਾ ਪਾ ਦੀ। ਉਹ ਨਾ ਨਾ, ਸੱਜ ਨਹੀਂ ਪਾਉਣਾ। ਨਾ ਨਾ, ਸੱਜ ਤਾਂ ਸੀ। ਤੂੰ ਆਹ ਸਾਰੀ ਚੱਕ ਲੈ ਸੱਜ। ਬਾਈ ਨੇ ਕਿ ਪਾ ਦੇ, ਹੁਣ ਨਹੀਂ ਪਾਉਣੇ ਹੋਰ। ਮੈਂ ਸ਼ਾਮ ਦੇ ਨੂੰ ਸਾਰੀ ਪਾ ਦੂੰਗਾ। ਬੋਲ ਵੀ ਕੁਛ, ਹੈਪੀ ਲੋਹੜੀ ਕਹਿ। ਕਹਿ ਰੀਬੂ। ਚੱਲ ਆ ਜਾ, ਤੈਨੂੰ ਕਾਰਟੂਨ ਲਾ ਕੇ ਦਵਾਂ।
ਹੈਲੋ।
ਇਹ ਕੀ ਕਰਨੀ ਤੂੰ ਇੱਥੇ ਵਿੱਚ?
ਆਪਾਂ ਐਵੇਂ ਬਣਾਵਾਂਗੇ।
ਹਾਂ, ਚੱਲਦੀ ਆ ਵੀਡੀਓ ਗਾਣੇ?
ਖੜੇ ਹੋ ਹੈ।
ਚੱਲਦੀ ਆ ਵੀਡੀਓ।
ਚੱਲੀ ਜਾਂਦੀ ਆ ਬੜਾ ਫੜੋ, ਦੇਖ ਕੇ ਇੱਕ ਮਿੰਟ ਫੜ ਕੇ ਇਹਨੂੰ ਮੈਂ ਛੇੜ ਮੈਂ ਦੇਖ ਕੇ ਹੀ ਬੜਾ ਸਹੀ ਆ।
ਫੇਰ ਆ ਪੁੱਤ ਡੇਪੂ ਹੈ ਤੂੰ।
ਇੱਕ ਮੈਨੂੰ ਦੇ ਦੋ।
ਬੀਬੂ, ਮੈਂ ਦਿੰਦੀ ਆ, ਉਹਨੇ ਫੜ ਫੜਿਆ ਫੜਿਆ ਬੱਤਾ ਜੇਬਾਂ ਵਿੱਚ ਕਰ ਪਹਿਲਾਂ। ਤੂੰ ਕਰ ਗਈ।
ਚੱਲਦੀ ਆ।
ਦੋਨੇ ਹੱਥ ਕਰ। ਤੂੰ ਇੱਥੇ ਖੜੀ ਜਿੱਥੇ ਪਹਿਲਾਂ ਸੀਗਾ, ਤੇਰੀ ਮੇਰੇ ਕੋਲ ਲਾਓ।
ਨਾ, ਇਹਦਾ ਚਲਾਉਣ ਨੂੰ, ਚਲਾਉਣਾ ਇਹਨੂੰ। ਹੋਰ ਹੈਗਾ?
ਹੈ?
ਹੋਰ ਹੈਗਾ?
ਚੱਲਦਾ ਬਥੇਰਿਆ, ਆ ਜਾਓ।
ਮੰਮੀ।
ਜਾ ਲੈ ਭੱਜ ਕੇ, ਜਲਦੀ ਆਇਓ ਯਾਰ, ਉਹਦੇ ਕੋਲ ਮੱਚ ਜੂ। ਹਾਂ, ਇਹ ਬੋਰੀ ਚ ਲਿਆਓ, ਜਲਦੀ ਆ ਜਾਓ।
ਚੱਲ ਪੀ ਚੱਲ ਬਸ ਮਾਰ ਕੇ।
ਚੱਲ ਚਲੋ, ਇਹਨੂੰ ਇੱਥੇ ਤੂੰ ਇੱਧਰਲੇ ਪਾਸੇ ਤੂੰ ਖੜ, ਤੂੰ ਸਾਈਡ ਤੋਂ ਉੱਧਰ ਕੱਟਿਆ ਆਏਗਾ। ਮੈਂ ਦੇਖ ਕੇ ਆਵਾਂ ਤੈਨੂੰ।
ਇਹ ਹੈ ਪਾਉਣਾ।
ਸਹੀ ਆ। ਰੀਬੂ ਕੋਲੇ ਖੜ, ਬਾਪੂ ਕੋਲੇ ਖੜ ਪੁੱਤ, ਆ ਜਾ ਬਣਾਈਏ।
ਇਹਦੀ ਉਹਨੇ ਤੇਰੇ ਪਾਸੇ ਕਰ।
ਇੱਥੇ ਆ ਗਾ, ਇੱਥੇ ਇੱਧਰ ਮੰਮਾ।
ਲੈ ਆ ਲੈ ਚੱਲ ਮੈਥੋਂ।
ਜਲਦੀ ਆ ਜਾ ਯਾਰ।
ਐ ਇੱਧਰ ਹੀ ਵਗ ਜਾ, ਮੂੰਹ ਦੀ ਨਾ।
ਉਰੇ ਆ, ਇੱਥੇ ਇੱਥੇ ਮੰਮਾ ਕੋਲੇ ਖੜ ਕੇ।
ਇੱਧਰ ਆ ਜਾ।
ਇੱਥੇ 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 ਇੱਥੇ।
ਮੈਂ ਭਾਵਾਂ ਇੱਧਰ।
ਉਧਰ ਸਾਡੇ ਨਾਲ ਦੇਖੀ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਮੰਮੀ ਆ ਜਾ। ਮੰਮੀ ਵੀ ਆਇਆ ਨਾਲ। ਪਾਪਾ ਨੇ ਬੈਠਾ ਵਾ।
ਦਿਲ ਤਾਂ ਹੈ ਨਹੀਂ।
ਕਾਰਡ ਮੰਗਾ ਲਓ।
ਉਹਨਾਂ ਤੂੰ ਹੀ ਬੋਝੋ, ਜਲਦੀ ਬਾਬਾ। ਈਸਰ ਆਏ ਦਲਿੱਦਰ ਜਾਏ, ਈਸਰ ਆਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਉਹਦੇ ਰੂਮ
ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਤੇਰੇ ਬੋਰੀ ਚੋਂ ਲਈ ਸਿੱਟੀ ਜਾਂਦਾ।
ਮਨਿੰਦਰ, ਫੋਟੋਆਂ ਤੇ ਲਾਇਆ ਨਾਲੇ ਫੋਟੋਆਂ ਖਿੱਚੀਆਂ ਨੇ।
ਉਹ ਆ ਤਾਂ ਤੇਲ ਤੇਲ ਕਰਤੇ ਸੀ।
ਉਹਨੇ ਕਰਿਆ। ਬਾਲੇ ਬਾਲੇ ਆ ਆਪਣੇ ਤਾਂ। ਖਿੱਚੀ ਛੇਤੀ ਮਨਿੰਦਰ, ਖਿੱਚੀ।
ਜੇ ਮੁੱਲ ਲਿਆਉਣੇ ਹੁੰਦੇ ਫੇਰ ਪਤਾ ਲੱਗਦਾ।
ਜਲਦੀ ਜਲਦੀ ਖਿੱਚ ਕੇ ਲਾ ਕੇ ਲੈ ਆਇਆ।
ਉਹ ਬੋਰੀ ਹੋਈ ਤਰ੍ਹਾਂ ਹੀ ਲਿਆ।
ਇਹਦਾ ਬੋਰੀ ਚੱਕ ਲਿਆ।
ਹੁਣ ਦੂਰ ਗੇੜਾ ਲਾਉਣਾ ਪੈਂਦਾ।
ਬਸ ਚਲ ਬਸ ਕਰਾ ਪਾ ਫਿਰ।
ਚਲੋ ਦੂਜੂ ਬਣਾਓ। ਚਲੋ।
ਇਹ ਬੋਲ।
ਲਿਸਰਾ ਦਲਿੱਦਰ ਆਏ।
ਇਸ ਤਰ੍ਹਾਂ ਇਹ ਦਲਿੱਦਰ ਜਾਏ।
ਲਿਸਰਾ ਦਲਿੱਦਰ ਜਾਏ। ਲਿਸਰਾ ਦਲਿੱਦਰ ਜਾਏ। ਇਸਰਾ ਦਲਿੱਦਰ ਜਾਏ।
ਤੇ।
ਮੱਥਾ ਟੇਕ ਦੋ ਪੁੱਤ ਹੁਣ ਲੋਹੜੀ ਤੇ, ਐਂ ਕਰਕੇ ਹੱਥ ਲਾ ਕੇ ਥੱਲੇ ਮੱਥਾ ਟੇਕ ਦੋ, ਥੱਲੇ ਹੱਥ ਲਾ ਕੇ ਫਰਸ਼ ਤੇ।
ਤੂੰ ਵੀ ਚਲੋ ਸਾਰਿਆਂ ਨੂੰ ਹੈਪੀ ਲੋਹੜੀ ਕਹਦੇ ਪੁੱਤ ਹੁਣ।
ਕਿ ਹੈਪੀ ਲੋਹੜੀ।
ਲੋਹੜੀ।
ਐਂ ਕਹਿ ਰਹੀ ਉਹ ਦੇਖੀ ਮੇਰੇ ਮੈਨੂੰ ਝਾਕ ਕੇ ਪਹਿਲਾਂ।
ਸਾਰਿਆਂ ਨੂੰ।
ਅਰੇ ਮੈਂ ਕਹਾਉਣੀ ਆ।